ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਅੱਜ ਪਿੰਡ ਆਕਲੀਆ ਦੇ ਵਿੱਚ ਆਪਾਂ ਬਾਈ ਕੋਲ ਪਹੁੰਚੇ ਹਾਂ, ਜਿਸ ਕੋਲ ਤਿੰਨ ਟਰੈਕਟਰ ਵਿਕਾਊ ਨੇ, ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਕੀ ਹਾਲ ਨੇ?
ਵਧੀਆ ਵਧੀਆ, ਹੋ ਠੀਕ ਅਮਰੀਕ ਸਿੰਘ?
ਹਾਂ, ਬਹੁਤ ਵਧੀਆ ਵੀਰੇ। ਤੇ ਇਹ ਟਰੈਕਟਰ ਵਿਕਾਊ ਕਰਤੇ ਫਿਰ ਹੈਂ?
ਹਾਂ ਬਾਈ, ਹਾਂ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਮਾਡਲ ਮੂਡਲ ਦਾ ਤੇ ਇਹਨਾਂ ਦੇ ਦਿਓ ਜਾਣਕਾਰੀ ਵੀ ਕੀ ਵਿਚਾਰ ਨੇ ਤੁਹਾਡੇ।
ਇਹ ਟਰੈਕਟਰ ਜਿਹੜਾ ਵੀਰੇ, ਇਹ ਚੌਦਾਂ ਮਾਡਲ ਆ, ਮੈਟ ਆ ਹੈਗਾ ਤੇ ਥ੍ਰੀ ਫੀਟ ਹੋਇਆ ਹੋਇਆ ਟਰੈਕਟਰ।
ਠੀਕ ਹੈ, ਠੀਕ ਹੈ ਜੀ।
ਚੌਦਾਂ ਮਾਡਲ ਆ ਤੇ ਟਰੈਕਟਰ ਦੋ ਦਿਨ ਬਾਅਦ, ਚਾਰ ਦਿਨ ਬਾਅਦ ਵੀ ਲਿਜਾ ਸਕਦਾ ਬੰਦਾ।
ਹਾਂ,
ਤੇ ਰੇਟ ਹੈਗਾ ਇਹਦਾ ਚਾਰ ਲੱਖ ਪਝੱਤਰ ਹਜ਼ਾਰ ਰੁਪਏ, ਪਟਿਆਲਾ ਨੰਬਰ ਹੈ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਬਾਕੀ ਇੰਜਣ ਉਂਜਣ ਓਕੇ ਕੰਮ?
ਹਾਂ, ਇੰਜਨ ਵਧੀਆ, ਜਮਾ ਦਾਣੇ ਦਾ ਟਰੈਕਟਰ ਹੈ।
ਠੀਕ ਹੈ ਬਾਈ, ਠੀਕ ਹੈ।
ਹਾਂ, ਆਹ ਟਰੈਕਟਰ ਹੈਗਾ ਆਪਣਾ ਦੋ ਹਜ਼ਾਰ ਦਸ ਮਾਡਲ ਆ, ਐਮ ਆਰ ਐਫ ਦੇ ਚਾਰੇ ਟਾਇਰ ਨਵੇਂ ਆ, ਬਰਨਾਲਾ ਨੰਬਰ ਹੈ ਤੇ ਸੈਂਟਰ ਗੇਅਰ ਹੈ।
ਤੇ ਹਾਂ, ਠੀਕ ਹੈ ਬਾਈ, ਠੀਕ ਹੈ, ਠੀਕ ਹੈ,
ਇਹਦਾ ਰੇਟ ਹੈਗਾ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ। ਦੋ ਦਿਨ ਚਲਾ ਲਏ, ਚਾਰ ਦਿਨ ਚਲਾ ਲਏ, ਚਲਾ ਕੇ ਟਰੈਕਟਰ ਫੇਰ ਲੈ ਕੇ ਜਾਵੇ ਬੰਦਾ ਤਸੱਲੀ ਕਰਕੇ।
ਠੀਕ ਹੈ ਬਾਈ,
ਹਾਂ, ਤੇ ਇੱਕ ਆਪਣੇ ਕੋਲ ਹੈਗਾ ਆਈਸ਼ਰ, ਬਾਨਵੇਂ ਮਾਡਲ ਆ, ਪੌਣੇ ਟਾਇਰ ਆ ਜੀ ਕੇ ਦੇ, ਸੈਲਫ ਸਟਾਰਟ ਆ, ਕੰਟਰੋਲ ਲਿਫਟ ਆ।
ਠੀਕ ਹੈ ਬਾਈ।
ਇਹਦੀ ਕੀਮਤ ਹੈਗੀ ਆ ਨੱਬੇ ਹਜ਼ਾਰ ਰੁਪਈਆ।
ਨੱਬੇ ਹਜ਼ਾਰ ਰੁਪਈਆ।
ਹਾਂ, ਇੰਜਨ ਗੇਅਰ ਸਾਰਾ ਹੋਇਆ, ਇੰਜਨ ਹੋਇਆ ਇਹਨੂੰ ਸਾਲ ਕੁ ਹੋਇਆ, ਗੇਅਰ ਵੀ ਇਹਦਾ ਨਵਾਂ ਧਰਾਇਆ, ਪੰਜ ਪੰਜ ਗੇਅਰਾਂ ਵਾਲਾ, ਕੰਟਰੋਲ ਲਿਫਟ ਹੈ।
ਠੀਕ ਹੈ ਬਾਈ,
ਹਾਂ, ਇਹ ਵੀਰ ਭਾਈ ਨੇ ਚਲਾ ਕੇ ਬਾਹ ਕੇ ਫੇਰ ਟਰੈਕਟਰ ਲਿਆਵੇ ਤਿੰਨਾਂ ਚੋਂ।
ਠੀਕ ਹੈ, ਠੀਕ ਹੈ,
ਤਸੱਲੀ ਮੈਂ ਟਰੈਕਟਰ ਹੈ, ਘਰੂ ਟਰੈਕਟਰ ਨੇ, ਕੋਈ ਵਪਾਰ ਲੈਣ ਦਾ ਟਰੈਕਟਰ ਨਹੀਂ ਹੈਗੇ ਆਪਣੇ।
ਠੀਕ ਹੈ ਬਾਈ।
ਹਾਂ
ਤੇ ਜਾਣੀ ਕਿ ਜੇ ਆਪਾਂ ਤਿੰਨੇ ਟਰੈਕਟਰਾਂ ਦਾ ਮੰਨ ਕੇ ਚੱਲੋ ਵੀ ਇਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਅਲੱਗ-ਅਲੱਗ ਜਿਹੜੇ ਤੁਸੀਂ ਰੇਟ ਬੋਲੇ ਨੇ ਉਹਨਾਂ ਦੇ ਵਿੱਚੋਂ ਮਾਣ ਤਾਣ ਹੋਊਗਾ ਮੌਕੇ ਤੇ?
ਹਾਂ ਹਾਂ ਮਾਨਤਾਨ ਹੋਊਗਾ ਬਈ।
ਠੀਕ ਹੈ ਬਾਈ।
ਹਾਂ,
ਹਾਂਜੀ ਬਾਈ, ਕੋਈ ਵੀ ਵੀਰ ਨੂੰ ਇਹ ਟਰੈਕਟਰਾਂ ਦੀ ਲੋੜ ਹੈ ਹਨਾ, ਜਾਂ ਕਿਸਾਨ ਵੀਰ ਵੀ ਅਰਜਨ ਦਾ ਸ਼ੌਕੀਨ ਆ ਜਾਂ ਆਈਸ਼ਰ ਦਾ ਸ਼ੌਕੀਨ ਆ, ਤਾਂ ਇਹ ਬਾਈ ਨਾਲ ਆਪਾਂ ਨੰਬਰ ਸਕਰੀਨ ਦੇ ਉੱਪਰ ਵੀ ਪਾਵਾਂਗੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬਾਈ ਨੇ ਰੇਟ ਵੀ ਦੱਸ ਚੁੱਕੇ ਨੇ, ਤੇ ਬਾਕੀ ਮੌਕੇ ਤੇ ਜਿਹੜਾ ਵੀ ਮਾਣ ਤਾਣ ਵੀ ਬਾਈ ਕਹਿੰਦਾ ਵੀ ਜ਼ਰੂਰ ਕਰਾਂਗੇ।
ਮਾਨਤਾਨ।
ਤੇ ਪਿੰਡ ਹੈਗਾ ਜਿਹੜਾ ਇਹ ਆਕਲੀ ਹੈਗਾ, ਤੇ ਲੋਕੇਸ਼ਨ ਬਾਈ ਦੀ ਹੈਗੀ ਹੈ ਜਿਹੜੀ ਇਹ ਕਿਹੜਾ ਬਾਈ ਰਸਤਾ ਚੌਕ ਕੇ ਸੜਕ ਤੇ ਹੈ, ਬਾਈ ਦੇ ਘਰ ਨੇਗੇ ਖੇਤਾਂ ਵਿੱਚ।
ਚੌਕ ਕੀ ਸੜਕ ਤੇ।
ਤੇ ਬਾਈ ਦਾ ਨਾਮ ਹੈ ਕਾਲਾ ਸਿੰਘ। ਤੇ ਨੰਬਰ ਇੱਕ ਵਾਰੀ ਦੁਬਾਰੇ ਬੋਲੋ ਬਾਈ।
ਪਚਾਨਵੇਂ ਛੇ ਪਚਾਨਵੇਂ ਜ਼ੀਰੋ ਉਨਾਸੀ ਸੱਤਰ।
ਪਚਾਨਵੇਂ ਛੇ ਪਚਾਨਵੇਂ ਜ਼ੀਰੋ ਉਨਾਸੀ ਸਤੱਤਰ ਬਾਈ ਦਾ ਨੰਬਰ ਹੈ, ਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਸਕਰੀਨ ਦੇ ਉੱਪਰ ਵੀ ਅਸੀਂ ਸ਼ੋਅ ਕਰਾਂਗੇ। ਤੇ ਇੰਨਾ ਕਹਿੰਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਧੰਨਵਾਦ ਬਾਈ।